ਹਸਪਤਾਲ 'ਚ ਖੜੇ ਹਾਂ ਜੀ। ਮੈਂ ਸਾਰਾ ਰਿਵਿਊ ਕੀਤਾ ਜਿਹੜਾ ਨਵਾਂ ਮੈਟਾ ਨਿਊਮੋ ਵਾਇਰਸ ਆਇਆ ਨਾ, ਇਸ ਕਰਕੇ ਮੈਂ ਇੱਥੇ ਆਇਆ। ਸਾਡੇ ਕੋਲ ਸਾਡਾ ਸਪੈਸ਼ਲ ਵਾਰਡ ਹੈ, ਜਿਹਦੇ ਵਿੱਚ ਸਾਰਾ ਜਿਹੜਾ ਸਾਡਾ ਲਾਈਫ ਸਪੋਰਟ ਜਿਹਨੂੰ ਅਸੀਂ ਕਹਿੰਦੇ ਆ, ਐਮਰਜੈਂਸੀ ਵਾਰਡ ਹੈ, 20 ਬੈੱਡ ਦਾ ਸਾਡਾ ਇਹ ਆ ਤੇ 5 ਨੰਬਰ ਵਾਰਡ ਦੇ ਵਿੱਚ 30 ਬੈੱਡ ਹੋ ਰਿਹਾ। ਅਸੀਂ ਸਾਰੀ ਪੂਰੀ ਤਿਆਰੀ ਆ ਜੀ, ਸਾਰੀ ਟੈਸਟਿੰਗ ਦੀ ਫੈਸਿਲਿਟੀ ਆ ਰਜਿੰਦਰਾ ਹਸਪਤਾਲ ਦੇ ਵਿੱਚ। Punjab ਦੇ ਵਿੱਚ ਸਾਰੀ ਟੈਸਟਿੰਗ ਅਸੀਂ ਕਰ ਰਹੇ ਹਾਂ। ਸਾਡੇ ਕੋਲੇ ਅਸੀਂ ਪੂਰੀ ਤਰ੍ਹਾਂ ਤਿਆਰ ਹਾਂ ਜੀ। ਬਾਕੀ ਮੈਂ ਲੋਕਾਂ ਨੂੰ ਅਸ਼ੋਰ ਕਰਨਾ ਚਾਹੁੰਦਾ ਵੀ ਜਿਹੜਾ ਇਹ ਵਾਇਰਸ ਹੈ, ਇਹ ਕਰੋਨਾ ਵਰਗਾ ਵਾਇਰਸ ਨਹੀਂ ਹੈ, ਇਹ ਤਾਂ ਆਮ ਜ਼ੁਕਾਮ ਵਰਗਾ, ਜਿਹਨੂੰ ਅਸੀਂ ਫਲੂ ਕਹਿੰਦੇ ਹਾਂ, ਫਲੂ ਵਰਗਾ ਵਾਇਰਸ ਹੈ। ਇਹਦੇ ਵਿੱਚ ਕੋਈ ਲੰਮਾ ਚੌੜਾ ਕੋਈ ਰਿਸਕ ਨਹੀਂ ਹੈ ਜੀ। ਬਹੁਤ ਮਾਈਲਡ ਜਿਹੜੀ ਹੈਗੀ ਆ, ਮਾਮੂਲੀ ਜਿਹੀ ਬਿਮਾਰੀ ਕਰਦਾ ਵੀ ਜਿਵੇਂ ਤੁਹਾਨੂੰ ਬੁਖਾਰ ਹੋ ਗਿਆ, ਨੱਕ ਵਗਣ ਲੱਗ ਗਿਆ, ਖਾਂਸੀ ਜ਼ੁਕਾਮ ਹੋ ਗਿਆ, ਉਸ ਤਰ੍ਹਾਂ ਦੀ ਬਿਮਾਰੀ ਹੈ ਤੇ ਆਪਣੇ ਆਪ ਹੀ ਹਫ਼ਤੇ 'ਚ ਠੀਕ ਹੋ ਜਾਂਦੀ ਹੈ। ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਅਸੀਂ ਬਿਲਕੁਲ ਸਾਰਾ ਪੂਰੇ Punjab ਦੇ ਵਿੱਚ ਧਿਆਨ ਰੱਖ ਰਹੇ ਹਾਂ। Punjab 'ਚ ਕੋਈ ਕੇਸ ਨਹੀਂ ਆਇਆ ਜੀ। ਜਿਹੜਾ ਹੈਗਾ ਇੱਕ ਪ੍ਰੀਕਾਸ਼ਨ ਦੇ ਤੌਰ ਦੇ ਉੱਤੇ, ਇਹਤਿਆਤ ਦੇ ਤੌਰ ਤੇ ਜਿਹੜੇ 1 ਸਾਲ ਤੋਂ ਛੋਟੇ ਬੱਚੇ ਆ, ਉਹਨਾਂ ਨੂੰ ਘਰੇ ਰੱਖਣਾ ਚਾਹੀਦਾ, ਵੈਸੇ ਵੀ, ਇਹਦੇ ਕਰਕੇ ਨਹੀਂ, ਵੈਸੇ ਵੀ। ਤੇ ਜਿਹੜੇ ਕੋਈ ਬਜ਼ੁਰਗ ਆ, 60 70 ਸਾਲ ਤੋਂ ਉੱਪਰ ਆ, ਜਿਨ੍ਹਾਂ ਨੂੰ ਸ਼ੂਗਰ ਦੀ ਬਿਮਾਰੀ ਆ, ਬਲੱਡ ਪ੍ਰੈਸ਼ਰ ਦੀ ਬਿਮਾਰੀ ਆ, ਕੋਈ ਕੈਂਸਰ ਹੈ ਜਾਂ ਕੋਈ ਸਟੀਰੋਇਡ ਲੈਂਦੇ ਆ, ਦਮੇ ਦੀ, ਸਾਹ ਦੀ ਬਿਮਾਰੀ ਆ, ਉਹਨਾਂ ਨੂੰ ਵੈਸੇ ਵੀ ਪਰਹੇਜ਼ ਕਰਨਾ ਚਾਹੀਦਾ, ਇਹਦੇ ਵਿੱਚ ਵੀ ਪਰਹੇਜ਼ ਕਰਨਾ ਚਾਹੀਦਾ। ਔਰ ਉਹ ਜੇ ਭੀੜ ਭੜੱਕੇ ਵਾਲੀ ਜਗ੍ਹਾ ਤੇ ਨਾ ਜਾਣ ਤਾਂ ਬਿਹਤਰ ਹੈ, ਤੇ ਜਾਣਾ ਹੋਵੇ ਤਾਂ ਮੂੰਹ ਢੱਕ ਕੇ ਚਲੇ ਜਾਓ।